ਪਰ ਇਹਨਾਂ ਦੀ ਇੱਕ ਜਿੱਦ ਇਹ ਆ ਵੀ ਅਸੀਂ ਸਭ ਕੁਝ ਜਿਹੜਾ ਇਹ ਘੱਟ ਗਿਣਤੀ ਵਰਗ ਆ, ਇਹਨੂੰ ਖਤਮ ਕਰਕੇ ਇਹਨੂੰ ਬਹੁ ਗਿਣਤੀ ਜਿਹੜਾ ਇਹਨਾਂ ਨੇ ਬਣਾਇਆ ਹੋਇਆ, ਜਿਹਨੂੰ ਹਿੰਦੂ ਰਾਸ਼ਟਰ ਦਾ ਨਾਮ ਦਿੱਤਾ ਜਾ ਰਿਹਾ ਅੱਜ ਦੀ ਡੇਟ 'ਚ, ਉਹਦੇ 'ਚ ਹੀ ਮਿਲਾ ਲੈਣਾ। ਹਿੰਦੁਸਤਾਨ ਦੀ ਕੋਈ ਵੀ ਸਰਕਾਰ ਆ, ਇੰਡੀਆ ਦੀ ਕੋਈ ਵੀ ਸਰਕਾਰ ਆ, ਉਹਨਾਂ ਦੀ ਇੱਕ ਜਿੱਦ ਆ ਵੀ ਅਸੀਂ ਇੰਡੀਆ ਨੇਸ਼ਨ ਬਿਲਡ ਕਰਨਾ। ਉਹ ਇਸ ਗੱਲ ਨੂੰ ਨਹੀਂ ਸਮਝਦੇ ਵੀ ਇੰਡੀਆ ਇੱਕ ਟੈਰੀਟੋਰੀਅਲ ਸਪੇਸ ਆ ਜਿੱਥੇ ਬਹੁ ਗਿਣਤੀ ਕੌਮਾਂ ਰਹਿ ਕੇ ਇੱਕ ਦੇਸ਼ ਬਣਾਉਂਦੀਆਂ, ਤੇ ਉਹਨਾਂ ਦੀ ਵੰਨ ਸਵੰਨਤਾ ਨੂੰ ਮਾਨਤਾ ਦਿਓ, ਉਹਦਾ ਸਤਿਕਾਰ ਕਰੋ। ਹੁਣ ਇਹ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਪਾਠ ਕਰਨਾ ਕਰੋ, ਸਾਨੂੰ ਕੋਈ ਪ੍ਰੋਬਲਮ ਨਹੀਂ। ਤੁਸੀਂ ਗਾਤਰੇ ਪਾਉਣੇ ਆ ਪਾਓ, ਸਾਨੂੰ ਕੋਈ ਪ੍ਰੋਬਲਮ ਨਹੀਂ। ਤੁਸੀਂ ਦਾੜ੍ਹੀਆਂ ਰੱਖਣੀਆਂ ਰੱਖੋ, ਪਰ ਤੁਸੀਂ ਹੈ ਸਾਡੇ ਚੋਂ ਹੀ। ਪਰ ਅਸੀਂ ਕਹਿੰਦੇ ਆ ਗੁਰੂ ਨਾਨਕ ਸਾਹਿਬ ਨੇ ਤਾਂ ਸਾਰੇ ਕਰਮਕਾਂਡਾਂ ਦਾ ਖੰਡਨ ਕੀਤਾ ਸੀ। ਗੁਰੂ ਨਾਨਕ ਸਾਹਿਬ ਨੇ ਤਾਂ ਸਰਬੱਤ ਦੇ ਭਲੇ ਦੀ ਗੱਲ ਕੀਤੀ ਸੀ। ਗੁਰੂ ਨਾਨਕ ਸਾਹਿਬ ਨੇ ਤਾਂ ਦਰਜਾ ਬਦਰਜੀ ਊਚ ਨੀਚ ਖਤਮ ਕੀਤੀ ਸੀ। ਅੱਜ ਇੰਡੀਅਨ ਸਟੇਟ ਇਹ ਗੱਲ ਕਹੇ ਵੀ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਖਾਣਾ ਕੀ ਆ, ਪੀਣਾ ਕੀ ਆ, ਪਹਿਨਣਾ ਕੀ ਆ, ਕਿਹੜਾ ਮਾਸ ਖਾਣਾ ਨਹੀਂ ਖਾਣਾ, ਤੇ ਐਂਟਰਟੇਨਮੈਂਟ ਕਿਵੇਂ ਹੋਣਾ, ਤੁਹਾਨੂੰ ਨੈਰੇਟਿਵ, ਤੁਹਾਡਾ ਬਿਰਤਾਂਤ ਵੀ ਜਿਹੜਾ ਰਚਨਾ ਅਸੀਂ ਰਚਾਂਗੇ, ਤੁਸੀਂ ਆਪਦਾ ਤੁਹਾਡੇ ਗੁਰੂਆਂ ਬਾਰੇ ਵੀ ਅਸੀਂ ਸਮਝਾਉਣੇ ਆ, ਤੁਸੀਂ ਤਾਂ ਗੁਰੂਆਂ ਨੂੰ ਸਮਝ ਹੀ ਨਹੀਂ ਸਕੇ, ਤੁਹਾਡਾ ਇਤਿਹਾਸ ਵੀ ਅਸੀਂ ਦਿੰਨੇ ਆ ਤੁਹਾਨੂੰ। ਫਿਰ ਅਸੀਂ ਕਹਾਂਗੇ ਨਹੀਂ, ਆਏਂ ਨਹੀਂ ਚੱਲਦੀ ਗੱਲ। ਦੇਖੋ, ਮੈਂ ਇਸ ਟਾਈਮ ਜਿਹੜੇ ਸਾਡੇ ਹੁਕਮਰਾਨ ਆ ਜਾਂ ਬੀਜੇਪੀ ਆ, ਉਹਨਾਂ ਦੀ ਸਾਰੀ ਵਰਕਿੰਗ ਦੇਖੀ, ਮੈਂ ਆਰਐਸਐਸ ਕਿਵੇਂ ਆਪਰੇਟ ਕਰਦੀ ਆ ਉਹ ਵੀ ਦੇਖੀ। ਹੁਣ ਜਦੋਂ ਮੈਨੂੰ ਇਹ ਗੱਲ ਦੀ ਸਮਝ ਆਈ ਵੀ ਪੰਜਾਬ ਨੂੰ, ਪੰਜਾਬ ਦੀ ਹੋਂਦ ਨੂੰ ਖਤਰਾ, ਸਾਡੇ ਇਤਿਹਾਸ ਦੇ ਪਿੱਛੇ ਲੱਗੇ ਹੋਏ ਆ, ਸਾਡੇ ਗ੍ਰੰਥਾਂ ਦੇ ਪਿੱਛੇ ਲੱਗੇ ਹੋਏ ਆ, ਸਾਡੀ ਆਇਡੈਂਟੀਟੀ ਦੇ ਉੱਤੇ, ਡਿਸਟਿੰਕਟ ਆਇਡੈਂਟੀਟੀ ਦੇ ਉੱਤੇ ਲੱਗੇ ਹੋਏ ਆ, ਸਾਡੇ ਕਲਚਰ ਸੱਭਿਆਚਾਰ ਦੇ ਉੱਤੇ ਲੱਗੇ ਹੋਏ ਆ। ਜੇ ਇਹ ਸਾਰੀਆਂ ਚੀਜ਼ਾਂ ਨੂੰ ਅਸਿਮੀਲੇਟ ਕਰਨਾ ਚਾਹੁੰਦੇ ਆ, ਦੇਖੋ ਆਪਦੇ ਆਪ ਚ ਮਿਲਾਉਣਾ, ਅੱਜ ਦੀ ਜਿਹੜੀ ਸਾਨੂੰ ਇਹ ਪਹਿਲਾਂ ਤਾਂ ਸਮਝਣਾ ਪਊਗਾ ਵੀ ਸਾਡਾ ਦੁਸ਼ਮਣ ਕੌਣ ਆ। ਜੇ ਮੈਂ ਹੁਣ ਗੱਲ ਕਰ ਰਿਹਾ ਵੀ ਪੰਜਾਬ ਦੀ ਹੋਂਦ ਨੂੰ ਖਤਰਾ, ਪੰਜਾਬੀਆਂ ਦੀ ਹੋਂਦ।
ਤੈਯਬ ਪਹਿਲਵਾਨ ਅਠਾਰਾਂ ਹਜ਼ਾਰੀ ਦਾ।
ਰੁਸਤਮ ਫੈਸਲਾਬਾਦ ਡਿਵੀਜ਼ਨ।